ਅਸੀਂ ਹੈਗੇ ਲੋਕਲ ਇੱਥੋਂ ਦੇ, ਠੀਕ ਹੈ?
ਹਾਂ, ਠੀਕ ਹੈ,
ਮੇਰਾ ਗੁਰੂ ਸੁੰਦਰ ਨਗਰ ਪਿੰਡ ਹੈਗਾ, ਠੀਕ ਹੈ? ਵੀ ਅਸੀਂ ਰਾਤ ਦੀ ਵੀ ਡਿਊਟੀ ਕਰੀ ਕਿਉਂਕਿ ਸਾਨੂੰ ਹੈ ਖਤਰਾ ਬੰਨ ਟੁੱਟਣ ਦਾ।
ਠੀਕ ਹੈ।
ਅਸੀਂ ਕੋਈ ਪ੍ਰਸ਼ਾਸਨ ਕੋਲ ਕੋਈ ਪੈਸਾ ਨਹੀਂ ਲੈਂਦੇ ਪਏ, ਕੁਛ ਨਹੀਂ, ਆਦੇ ਪੱਲਿਓ, ਇੱਕ ਮਿੰਟ ਗੱਲ ਸੁਣ, ਇੱਕ ਮਿੰਟ,
ਉਹ ਗੱਡੀਆਂ ਤੋਂ ਨਹੀਂ ਖਤਰਾ ਬਾਈ ਜਿਹਨੂੰ ਲੰਘਣਾ, ਉਹ ਗੱਡੀਆਂ ਤੋਂ ਤਾਂ ਕੋਈ ਖਤਰਾ ਨਹੀਂ ਲੰਘਣਾ।
ਇਹ ਗੱਲ ਸੁਣ ਲਓ ਵੀ, ਇੱਕ ਮਿੰਟ ਗੱਲ ਸੁਣ, ਇੱਕ ਗੱਲ ਸੁਣ ਲਓ ਬਾਈ ਜੀ।
ਆਦੇ ਆਦੇ ਪੱਲਿਓ ਟਰੈਕਟਰ ਤੇ ਤੇਲ ਬਾਲ ਕੇ, ਠੀਕ ਹੈ, ਸਾਰਾ ਕੁਝ ਕਰਕੇ ਵੀ ਸਾਡੇ ਦਿਨ ਭਰ ਟਰੈਕਟਰ ਚੱਲੇ ਖੜਿਆ, ਜੇ ਅਸੀਂ ਪੋਪਲਾਂ ਚੱਲੀਆਂ ਖੜੀਆਂ, ਠੀਕ ਹੈ?
ਹਾਂ
ਤੇ ਭਾਈ ਉੱਥੋਂ ਹੁਣ ਤੁਸੀਂ ਆਪ ਜਾ ਕੇ ਦੇਖ ਲਓ ਵੀ ਬੰਨ ਦੀ ਕੰਡੀਸ਼ਨ ਕੀ ਹੈਗੀ ਏ, ਵੀ ਕਿੰਨਾ ਕੁ ਰਹਿ ਗਿਆ, ਠੀਕ ਹੈ? ਉੱਥੋਂ ਖਾਰਾ ਪੈਂਦੀਆਂ, ਠੀਕ ਹੈ, ਖਾਰਾ ਪੈਂਦੀਆਂ।
ਹੂੰ
ਹੁਣ ਮੰਨ ਅੱਗੋਂ ਸਿੰਗਲ ਰਸਤਾ ਹੈਗਾ, ਠੀਕ ਹੈ? ਟਰੈਕਟਰ ਹੁਣ ਇਹ ਵੀ ਭਰਿਆ ਲੋਡ ਹੈਗਾ, ਠੀਕ ਹੈ, ਤੇ ਅੱਗੋਂ ਉਹ ਵੀ ਕੰਮ ਚੱਲੀ ਜਾਂਦਾ।
ਠੀਕ ਹੈ।
ਜੇ ਮੰਨ ਚੱਲ ਨਾ ਜਾਣੀ ਕਿਤੇ ਵੀ ਬਈ ਔਖਾ ਕੋਈ ਰਾਹ ਨਾ ਮਿਲਿਆ ਤੇ ਅੱਗੋਂ ਇੱਕ ਜਿਹੜੇ ਆਪਣੇ ਆ ਵੇਖਣ ਜਾਂਦੇ ਤਮਾਸ਼ਾ ਤਮੂਸ਼, ਉਹਨੂੰ ਰੋਕੇ ਜਾਂਦੇ ਆ।
ਹਾਂ,
ਵੀ ਅਸੀਂ ਇਹ ਨਹੀਂ ਗੱਲ, ਤੁਸੀਂ ਕੰਮ ਵਧੀਆ ਕਰਦੇ ਪਏ ਨੇ, ਰਾਸ਼ਨ ਲਈ ਆਓ
ਇਹ ਇੱਕ ਮਿੰਟ, ਇੱਕ ਮਿੰਟ, ਬਾਈ ਦੀ ਗੱਲ ਸੁਣੋ ਪਹਿਲਾਂ।
ਬਈ, ਜ਼ਰੂਰ ਲਿਆਓ ਬਈ। ਅਸੀਂ ਇਹ ਨਹੀਂ ਕਹਿੰਦੇ ਤੁਸੀਂ ਮਾੜਾ ਕੰਮ ਕਰਦੇ ਪਏ ਹੋ, ਆਓ ਜੀ ਆਇਆਂ ਨੂੰ, ਠੀਕ ਹੈ?
ਹੂੰ ਹੂੰ
ਬਟ ਅਸੀਂ ਕਹਿੰਦੇ ਉੱਥੇ ਪਹੁੰਚਾਓ ਰਾਸ਼ਨ ਜਿੱਥੇ ਵੀਰੇ ਪਹੁੰਚਦਾ ਨਹੀਂ ਪਿਆ, ਜਿੰਨਾ ਕੋਲ ਪਹੁੰਚ ਨਹੀਂ ਹੁੰਦੀ ਪਈ।
ਸਾਨੂੰ ਅਸੀਂ ਮੈਂ ਤੁਹਾਨੂੰ ਇਹੀ ਕਹਿ ਰਹੇ ਹਾਂ, ਸਾਨੂੰ ਉਹ ਪਿੰਡ ਦਾ, ਸਾਨੂੰ ਦੋ ਤਿੰਨ ਪਿੰਡਾਂ ਦਾ ਨਾਮ ਮਿਲਿਆ। ਇੱਕ ਤਾਂ ਕਿਹੜਾ ਸੀ, ਕਿਹੜੀ ਕਿਹੜੀ?
ਪਿੰਡ ਇੱਕ ਹੈਗਾ, ਇੱਕ ਮੈਂ ਦੱਸ ਦੇਣਾ, ਇੱਕ ਨੰਬਰ, ਇੱਕ ਨੰਬਰ ਨਹੀਂ ਪਹੁੰਚਦਾ, ਤਿੰਨ ਨੰਬਰ ਉਹਨਾਂ ਦੋਨਾਂ ਪਿੰਡਾਂ 'ਚ ਨਹੀਂ ਪਹੁੰਚਦਾ।
ਹਾਂ ਹਾਂ, ਨਹੀਂ ਪਹੁੰਚਦਾ। ਹਾਂ
ਬਾਕੀ ਵੀਰੇ ਇੱਥੋਂ ਚਾਲੀ ਟਰਾਲੀ ਕੱਲ੍ਹ ਗਈ ਰਾਸ਼ਨ ਦੀ, ਹੁਣ ਸੁਣਿਓ, ਚਾਲੀ ਟਰਾਲੀ ਇਹੋ ਰਸਤੇ ਲੰਘ ਗਈ ਆ, ਇੱਕ ਪਿੰਡ ਆਂਦਾ, ਠੀਕ ਆ, ਜਿੱਥੋਂ ਕਿਸ਼ਤੀ ਲੱਗੀਆਂ।
ਹਾਂ ਹਾਂ, ਬਿਲਕੁਲ
ਮੈਨੂੰ ਇਹ ਦੱਸੋ ਵੀ ਚਾਲੀ ਟਰਾਲੀਆਂ ਜਿਹੜੇ ਰਾਸ਼ਨ ਦੀ ਗਈਆਂ ਐ,
ਠੀਕ ਹੈ। ਹਾਂ, ਇੱਕ ਮਿੰਟ ਜਨਾਬ।
ਇੱਕ ਮੰਨ ਚੱਲ ਚਾਲੀ ਟਰਾਲੀਆਂ ਗਈਆਂ, ਉਹ ਮੈਨੂੰ ਦੱਸ ਇੱਕ ਪਿੰਡ 'ਚ ਗਈਆਂ, ਉਹ ਇੱਕ ਪਿੰਡ ਚਾਲੀ ਟਰਾਲੀ ਰਾਸ਼ਨ ਉਹ ਕਿਤੇ ਉਹੀ ਬੰਦੇ ਤਿਆਰ ਸਾਡੇ ਕੋਲ ਗਿਆ ਨਹੀਂ।
ਹਾਂ ਹਾਂ,
ਅਸੀਂ ਕਿਹਾ ਵੀਰੇ ਤੁਸੀਂ ਆਪ ਜਾਓ ਲੈ ਕੇ ਫਿਰ ਆਓ, ਸਾਨੂੰ ਕੋਈ ਸਿਰਦਰਦੀ, ਸਾਨੂੰ ਸਿਰਫ ਸਿਰਦਰਦੀ ਇਹ ਹੈਗੀ ਏ ਵੀ ਅਸੀਂ ਸਾਡਾ ਬੰਨ, ਮੇਰੀ ਗੱਲ ਟੁੱਟਣ ਦਾ ਸਾਨੂੰ ਡਰ ਨਾ ਹੁੰਦਾ ਨਾ, ਅਸੀਂ ਇੱਥੇ ਨਹੀਂ ਖੜਨਾ ਸੀਗਾ। ਅਸੀਂ ਕਹਿਣਾ ਜਾਓ ਜੋ ਮਰਜ਼ੀ ਧੱਕੀ ਤੁਰੇ ਆਓ।
ਤੁਸੀਂ ਮੇਰੀ ਗੱਲ ਸੁਣੋ ਭਰਾ, ਹੁਣ ਤੁਸੀਂ ਖੜੇ ਹੁੰਦੇ ਸੀ ਮੰਨਦੇ ਵੀ, ਨਾਲ ਤੁਹਾਡੇ ਨਾਲ ਪ੍ਰਸ਼ਾਸਨ ਵੀ ਖੜਾ। ਹੁਣ ਗੱਲ ਤੇ ਸਾਨੂੰ ਅਸੀਂ ਜਾਣਦੇ ਜਿਹੜਾ ਤੁਸੀਂ ਇੱਕ ਦਾ ਕਿਹਾ, ਦੋ ਦਾ।
ਪ੍ਰਸ਼ਾਸਨ ਅਸੀਂ ਰੋਕਿਆ ਵੀਰੇ, ਸਾਡੇ ਸਰਪੰਚ ਸਾਹਿਬ ਨੇ ਰੋਕਿਆ ਵੀ ਸਾਡੀ ਗੱਲ ਨਹੀਂ ਮੰਨਦੇ।
ਹਾਂ
ਅਸੀਂ ਆਪ ਖੜੋ ਖੜੋ ਕੇ ਨਾ ਸਾਨੂੰ ਅੱਗੋਂ ਵੀਰੇ ਪੈਂਦੇ ਆ, ਠੀਕ ਹੈ? ਮਗਰ ਸਾਡੇ ਆਪ ਜਾਨ ਨੂੰ ਬਣੀ ਖੜੀ, ਪੰਦਰਾਂ ਫੁੱਟ ਉੱਪਰ ਪਾਣੀ ਚੱਲਦਾ ਪਿਆ ਇਸ ਲੈਵਲ ਤੋਂ। ਜੇ ਇੱਕ ਗੱਲ ਸੁਣੋ, ਜੇ ਪਾਣੀ ਟੁੱਟਦਾ ਨਾ ਵੀਰੇ, ਇੱਥੇ ਜਾਂ ਖੜਿਆ ਨਾ ਇੱਕ ਮਿੰਟ ਲੱਗਣਾ ਪਾਣੀ ਇੱਥੇ ਆਉਣ ਤੇ, ਪੰਦਰਾਂ ਫੁੱਟ ਪਾਣੀ ਆਇਆ ਬਾਈ।
ਬਈ ਯਾਰ, ਤੇਰੇ ਨਾਲ ਦੇ ਏਰੀਆ ਦੇ ਅਸੀਂ, ਸਾਨੂੰ ਵੀ ਓਨਾ ਹੀ ਖਤਰਾ।
ਉਹ ਵੀ ਆ ਗਿਆ, ਉਹ
ਬਾਈ ਬਾਈ ਤੁਹਾਨੂੰ
ਥੋੜੇ ਜਿਹੇ ਸਾਈਡ ਤੇ ਕਰੇ ਸਾਰੇ ਪਾਠੇ ਹੈਗੇ ਨੇ ਇੱਥੇ ਸਾਫ ਕਰ ਲਈਏ।
ਉਹ ਮੋਟਾ ਹੈ ਮਣੀ ਇੱਥੇ ਲਾ। ਸਾਨੂੰ।
ਹੁਣ ਤੁਸੀਂ ਇਹ ਇੱਕ ਮਿੰਟ ਸਾਨੂੰ ਰਸਤਾ ਦਿਓ ਇੱਕ ਨੰਬਰ ਤੇ ਜਾਣ ਦਾ ਤੇ ਦੋ ਦਾ।
ਇੱਕ ਨਾ ਵੀਰੇ ਆ ਜਾਂਦਾ ਵਾ, ਠੀਕ ਹੈ?
ਉਹ ਮੇਰੀ ਗੱਲ ਸੁਣ। ਹਾਂ,
ਅੱਗੋਂ ਵੀਰੇ ਆਪਾਂ ਇਹ ਨਹੀਂ ਵੀ ਕਿਸ਼ਤੀ ਅੱਗੋਂ ਜਾਂਦੀ ਆ, ਠੀਕ ਹੈ?
ਯਾਰ ਮਣੀ ਇਹ ਤਾਂ ਉਹੀ ਗੱਲਾਂ ਹੀ। ਸਾਨੂੰ ਜਿੱਥੇ ਜਾਈ ਜਾਂਦਾ ਉੱਥੇ ਜਾਈ ਜਾਂਦਾ, ਸਾਨੂੰ ਉਹ ਦੱਸੋ ਇੱਕ ਦਾ ਤੇ ਤਿੰਨ ਦਾ।
ਹਾਂ, ਆਹ ਰਸਤਾ ਕਿ ਜਾਂਦਾ ਇੱਕ ਨੰਬਰ, ਤਿੰਨ ਨੰਬਰ ਗੱਟੀ ਗੱਟੀ, ਹਾਂਜੀ।
ਵੱਡੀ ਇੱਕ ਨੰਬਰ ਬਾਰਡਰ ਇੱਕ। ਹਾਂ
ਵਿਸ਼ਵਦੀਪ ਜੀ, ਅਸੀਂ ਤੁਹਾਡੇ ਬਹੁਤ ਵੱਡੇ ਫੈਨ ਆ।
ਹਾਂ, ਕੀ ਹਾਲ ਹੈ? ਚਲੋ ਬੜੀ ਮਿਹਰਬਾਨੀ।
ਕੋਈ
ਬਾਕੀ ਸਾਡੀ ਇੱਕ ਮਜਬੂਰੀ ਹੈ, ਤੁਸੀਂ ਕਿਸ ਸੰਸਥਾ ਨਾਲ ਜੁੜੇ ਹੋ ਤਾਂ ਤੁਹਾਡੀ ਆਪਦੀ ਖੁਦ ਦੀ ਟੀਮ ਹੈ।
ਹਾਂ,
ਪਲੀਜ਼ ਅੱਗੇ ਨਾ ਮਿੱਟੀ ਜਾਵੇ ਉੱਥੇ ਬੰਨ ਦੇ ਉੱਪਰ।
ਮੇਰੀ ਵੀ ਸੁਣੋ ਬਾਈ ਜੀ, ਤੁਹਾਡੇ ਪਿੰਡ ਰਾਸ਼ਨ ਆਈ ਜਾਂਦਾ।
ਸਾਡੇ ਪਿੰਡ, ਉਹਨਾਂ ਦੇ ਪਿੰਡ ਬਈ, ਸਾਡੇ ਪਿੰਡ ਦਾ ਅਸੀਂ ਤਾਂ ਰੱਬ
ਇੱਕ ਮਿੰਟ
ਅਸੀਂ ਰਾਸ਼ਨ ਕਿਉਂ ਲਵਾਂਗੇ?
ਕਹਿੰਦੇ ਅਸੀਂ ਤਾਂ ਦੇਣ ਜੋਗੇ ਅਸੀਂ ਹੈਗੇ, ਅਸੀਂ ਤਾਂ ਲੈਣ ਜੋਗੇ ਹੈ ਹੀ ਨਹੀਂ ਨਾ। ਸਾਡੀ ਗੱਲ
ਯਾਰ, ਚਲੋ ਠੀਕ ਹੈ, ਮੈਂ ਮੰਨਦਾ ਗੱਲ, ਜਾਂ ਜਿੱਥੇ ਵੀ ਜਾ ਰਿਹਾ ਇੱਧਰ ਤਾਂ ਹੈਗਾ ਹੀ ਹੈਗਾ, ਅਸੀਂ ਤਾਂ ਉੱਧਰ ਜਾਣਾ ਜਿੱਧਰ ਹੈ ਨਹੀਂ।
ਆ ਯਾਰ ਰੋਕੀ ਹੋ ਯਾਰ ਕਿਸੇ ਨੂੰ ਯਾਰ, ਕਿਉਂ ਲੰਗਰ ਦਿੰਦੇ ਹੋ? ਹੁਣ ਆ ਵੇਖੋ ਇੰਨੇ ਲੋਕ ਚੱਲੇ, ਦੇਖੋ ਆ ਵੇਖੋ ਤਮਾਸ਼ਾ ਦੇਖਣ ਚੱਲੇ, ਹੋਰ ਕਰਨ ਚੱਲੇ ਆ
ਉਹ
ਓਕੇ ਬਾਈ ਜੀ,
ਬਾਈ।
ਯਾਰ ਇਹਨਾਂ ਨੂੰ
ਸਾਡੇ
ਮਿੱਟੀ ਵਾਲੀ ਟਰਾਲੀ,
ਰੋਕਣਾ ਤਾਂ ਬਣਦਾ ਵੀ ਹੈ ਬਾਈ।
ਇਹਨਾਂ ਰੋਕੋ ਬਾਈ,
ਮੇਰੀ ਗੱਲ
ਮਿੱਟੀ ਵਾਲੀ ਟਰਾਲੀਆਂ
ਰੋਕੋ ਰੋਕੋ।
ਸੁਣ, ਤੂੰ
ਉੱਤੇ।
ਉਹ ਤੇ ਵੀਡੀਓ
ਮੇਰੀ ਗੱਲ ਸੁਣ, ਤੂੰ ਲੋਕਲ ਆ, ਅਸੀਂ ਡੇਢ ਸੌ ਕਿਲੋਮੀਟਰ ਚੱਲ ਕੇ ਹੁਣ ਤੀਜਾ ਦਿਨ ਹੋ ਗਿਆ ਤੁਹਾਡੇ ਕੋਲ।
ਬਾਈ, ਸਾਨੂੰ ਹੀ ਦੁੱਖ ਹੁੰਦਾ ਹੈ, ਸਾਨੂੰ ਹੁੰਦਾ ਦੁੱਖ ਹੈ।
ਤੁਸੀਂ ਤਾਂ ਇੱਥੇ ਰਹਿੰਦੇ, ਸਾਨੂੰ ਤੇ ਅਸੀਂ ਸਾਨੂੰ ਤਿੰਨ ਦਿਨ ਹੋ ਗਏ ਸਾਨੂੰ ਟਰਾਲੀ 'ਚ ਤੰਬੂ ਲਾ ਕੇ ਬੈਠੇ ਆ ਬਾਈ ਸਾਨੂੰ ਯਾਰ।
ਤੁਸੀਂ ਐਂ ਕਰੋ ਯਾਰ, ਸਾਡੇ ਨਾਲ ਹੀ ਚੱਲੋ, ਜਿੱਧਰ ਹੈ ਨਹੀਂ ਆਪਾਂ ਉੱਧਰ ਚੱਲਦੇ ਆਂ।
ਬਾਈ ਆਪਣੀਆਂ ਬੋਟ ਨਾ ਇੱਥੇ ਚਾਰ ਲਈ ਜਾਂਦਾ, ਪਹਿਲਾਂ ਇੱਕ ਟਰਾਲਾ ਲਈ ਜਾਂਦਾ ਆਪਣਾ, ਜੇ ਨਾ ਲਈ ਜਾਂਦਾ ਫਿਰ ਤਾਂ ਇਹ ਬੰਦੇ ਕਹਿਣ ਵੀ ਜਾ ਨਹੀਂ ਸਕਦਾ।
ਪਹਿਲਾਂ ਬਈ ਟਰੈਕਟਰ ਖੜਾ ਆਪਣਾ ਹੀ, ਅਰਜਨ ਟਰੈਕਟਰ ਖੜਾ
ਚਲੋ ਇੱਕ ਵਾਰ
ਅਸੀਂ ਉਹ ਟਰਾਲਾ ਛੱਡ
ਆ ਫਿਰ।
ਆ ਜਾਓ।
ਕੇ ਆਏ ਆ ਵਾਪਸ ਬਾਈ ਯਾਰ। ਆਹ ਬਾਈ ਸਾਨੂੰ ਬੰਦਾ ਰੋਕੀ ਜਾਂਦਾ, ਸਾਨੂੰ ਮੁਲਾਜ਼ਮ ਨਹੀਂ ਰੋਕਦੇ ਯਾਰ ਕੱਲਾ ਬਾਈ।
ਓਏ ਐਸਆਈ ਸਾਹਿਬ ਆ ਜਾਓ, ਆ ਜਾਓ, ਮੁਲਾਜ਼ਮ ਨਾਲ ਗੱਲ ਕਰ ਲੈਣੇ, ਭਰਾ ਹੀ ਆਪਣਾ। ਕੀ ਹਾਲ ਆ ਬਾਈ ਜੀ?
ਕਿਵੇਂ ਆ ਵਿਸ਼ਾ?
ਮੈਂ ਵਧੀਆ ਜੀ, ਬਸ ਸ਼ੁਕਰ ਆ। ਗੱਲ ਇਸ ਤਰ੍ਹਾਂ ਦੀ ਆ, ਸਾਡਾ ਤਾਂ ਇੱਧਰੋਂ ਆ ਰਿਹਾ ਜਿਹੜਾ ਕੱਲ੍ਹ ਰਾਸ਼ਨ ਆ ਰਿਹਾ, ਅਸੀਂ ਤਾਂ ਉੱਧਰ ਜਾਣਾ ਜਿੱਥੇ ਗੱਡੀ ਇੱਕ ਨੰਬਰ ਤੇ ਜਿੱਧਰ ਪਹੁੰਚ ਨਹੀਂ ਰਿਹਾ।
ਲਿਜਾਉਣਗੇ, ਉਹਦੇ ਨੇ ਜਾਣਾ ਹੈ। ਹਾਂ, ਟਰੈਕਟਰ
ਇਹਨਾਂ ਮੁੰਡਿਆਂ ਦਾ ਵਿਚਾਰਿਆਂ ਦਾ ਲੱਗੇ ਹੀ ਹੋਇਆ ਡੇਲੀ ਡੇਢ ਸੌ ਕਿਲੋਮੀਟਰ ਤੋਂ ਆਉਂਦੇ ਤਾਂ ਮੁੜ ਜਾਂਦੇ, ਇਹਨਾਂ ਨੂੰ ਤਾਂ ਜਾਣ ਦੇ, ਤੁਸੀਂ ਹੁਣ ਉੱਥੇ ਲੰਘ ਹਾਂ
ਵੀਰ ਜੀ ਗੱਲ ਸੁਣੋ, ਮੇਰੀ ਸੁਣੋ ਗੱਲ। ਇਧਰਲੇ ਪਾਸੇ ਹੈਗੀਆਂ ਨੇ ਮਿੱਟੀ ਵਾਲੀਆਂ ਟਰਾਲੀਆਂ, ਬੰਨ ਤੇ ਜਾਂਦੀਆਂ ਪਈਆਂ ਨੇ।
ਹਾਂ
ਸਿਰਫ ਇਹ ਬੰਦ ਇਸੇ ਕਰਕੇ ਕੀਤਾ ਟ੍ਰੈਫਿਕ ਰੋਕਣ ਤੋਂ, ਸਿਰਫ ਮਿੱਟੀ ਇਕੱਲੀ ਜਾਂਦੀ ਵੀ ਬੰਨ ਤੇ, ਹੋਰ ਕੋਈ ਵਹੀਕਲ ਨਹੀਂ ਜਾਂਦਾ।
ਅੱਛਾ, ਤੇ ਜਿਹੜੀ ਮਿੱਟੀ ਜਾਂਦੀ ਪਈ ਕੱਲੀ ਤੇ ਆਉਂਦੀ ਕਿੱਧਰ ਦੇ ਫਿਰ ਉਹ?
ਉਹ ਉੱਥੋਂ ਮਿੱਟੀ ਪੱਟਦੇ ਨੇ
ਉੱਤੇ ਹੀ ਭਰੀ ਜਾਂਦੇ ਆ।
ਹਾਂ,
ਤੇ ਉਧਰ ਨੂੰ ਜਾਂਦੀ ਹੈ। ਇੱਥੋਂ ਦਾ ਰੁੜਨ ਵਾਲਾ ਹੋਇਆ ਪਿਆ ਬੰਨ ਵਿਚਾਰੇ, ਇਹ ਤਾਂ ਲੋਕ ਹੱਥ ਜੋੜੀ ਜਾਂਦੇ ਨੇ।
ਮੇਰੀ ਗੱਲ ਸੁਣੋ, ਇਧਰੋਂ ਮਿੱਟੀ ਜਾਏਗੀ ਤੇ ਉੱਪਰੋਂ ਉੱਪਰੋਂ ਵਲ ਕੇ ਆਂਦੀ ਆ।
ਇਹ ਫਿਰ ਹੁਣ ਜਿਹੜੇ ਇਹਨਾਂ ਦੀਆਂ ਕਿਸ਼ਤੀਆਂ ਲੱਗੀਆਂ ਪਈਆਂ
ਉੱਥੇ ਟਰੈਕਟਰ ਲੱਗਿਆ ਪਿਆ, ਚਾਰ ਵਾਲਾ ਟਰੈਕਟਰ ਲੱਗਿਆ ਪਿਆ ਜੀ।
ਇਹ ਸਾਡਾ ਇੱਕ ਟਰੈਕਟਰ ਲੱਗਿਆ ਪਿਆ ਸੀ, ਪਿੰਡ ਵੀ ਜਾਣਾ ਸੀ, ਉਹ ਖਾਲੀ ਕਰਾਉਣ।
ਡੇਢ ਸੌ ਕਿਲੋਮੀਟਰ ਤੋਂ ਆਏ ਆ, ਉਹਨਾਂ ਦਾ
ਛੋਟੇ ਵੀਰ, ਛੋਟੇ ਵੀਰ ਮੇਰੀ ਗੱਲ ਸੁਣੋ, ਸਾਡੇ ਹੱਥ ਵਾਲੇ ਜੁੜੇ ਆ।
ਬਾਈ ਇੱਕ ਮਿੰਟ, ਮੈਂ ਇੱਕ ਹੋਰ ਬੇਨਤੀ ਕਰਨਾ ਤੁਹਾਡੇ ਬਾਈ ਯਾਰ, ਬਿਲਕੁਲ ਉਹ ਗਲਤ ਹੈ। ਪਤਾ ਕਿਵੇਂ, ਉਹਨਾਂ ਨੂੰ ਸਾਰਾ ਪਤਾ, ਕੱਲ ਦੇ ਵਹਿੰਦੇ ਪਿਆ ਕੋਈ ਰਾਸ਼ਨ ਕਿੰਨਾ ਉਹ ਇੱਕੋ ਥਾਂ ਚੱਲਿਆ, ਤੁਸੀਂ ਉੱਥੇ ਪ੍ਰੋਵਾਈਡ ਕਰੋ ਨਾ ਜਿੱਥੇ ਕੋਈ ਚੀਜ਼ ਪਹੁੰਚਦੀ ਨਹੀਂ ਪਈ ਬਾਈ।
ਗੱਲ ਪਤਾ ਕੀ ਹੈ, ਸਿਰਫ
ਚਾਰ ਹੈ ਨਹੀਂ ਬਾਈ, ਉਹ ਕਹਿੰਦੇ
ਬਾਈ ਤਿੰਨ ਥਾਵਾਂ ਤੋਂ ਤਾਂ ਅਸੀਂ ਮੁੜਿਆ ਯਾਰ ਬਾਈ, ਸਾਨੂੰ ਤੁਸੀਂ ਦੱਸੋਗੇ ਹੁਣ ਅਸੀਂ ਤਾਂ
ਟ੍ਰੈਫਿਕ ਬੰਦ ਕਰਨ ਤੋਂ ਉਹ ਲਗਾ
ਭਾਈ ਪਤਾ ਕੀ ਚੱਕਰ ਹੈਗਾ?
ਲੋਕਲ ਬੰਦੇ ਹੁੰਦੇ ਫਿਰ ਤਾਂ ਸਾਨੂੰ
ਇੱਕ ਮਿੰਟ ਸਾਈਡ ਤੇ ਆ ਬੰਨ ਨਾ ਅੱਗੇ ਬੰਨ ਖਰਾਬ ਹੋਇਆ ਖੜਾ, ਉਸ ਕਾਰਨ ਰੋਕਦੇ ਪਏ ਨੇ, ਬੰਨ ਤੇ ਵੱਜਦਾ ਪਿਆ, ਟਰਾਲੀਆਂ ਨਹੀਂ ਜਾਂਦੀਆਂ।
ਇੱਕ ਮਿੰਟ ਹੋਗਾ ਪਲੀਜ਼।
ਸਾਨੂੰ ਨਾ ਕਿਹੜੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ ਜੀ, ਜੇ ਅਸੀਂ ਲੋਕਲ ਹੁੰਦੇ ਤਾਂ। ਜਾਂ ਸਾਨੂੰ ਕਿਹੜੇ ਪਹਿਲਾਂ ਸਾਨੂੰ ਸਰਪੰਚ ਨੇ ਨਾ ਜੇ ਜਲੀਲ ਕੀਤਾ ਪਿਛਲੇ ਬੰਨ ਤੇ,
ਬਾਈ ਤੁਸੀਂ ਨਾ
ਉੱਥੇ ਅਸੀਂ ਤਿੰਨ ਘੰਟੇ ਬੈਠੇ ਰਹੇ ਉੱਥੇ,
ਪਿਛਲੇ ਬੰਨ ਤੇ ਬਾਈ
ਜਾਣ ਦੇ ਨੇੜੇ ਆ ਯਾਰ, ਇੱਕ ਮਿੰਟ
ਪਿਛਲੇ ਬੰਨ ਤੇ ਨਾ ਦੋ ਘੰਟੇ ਖੜੇ ਰਹੇ ਸੀ ਪਹਿਲਾਂ।
ਅਸੀਂ ਤਿੰਨ ਜਾਨ ਦੇ, ਉਹ ਕਹਿੰਦਾ ਜਾਣ ਦੇ, ਉਹ
ਬਾਈ ਅੱਗੋਂ ਹੈਲੋ ਵੀਰੇ, ਇੱਕ ਗੱਲ ਹੈ।
ਚੁੱਪ ਕਰੋ ਇੱਕ ਮਿੰਟ।
ਕਹਿੰਦੇ ਜਾਣ ਦੇ ਯਾਰ।
ਹੋਰ ਕੀ ਹੈ, ਸਾਡੇ ਕੋਲ ਇੰਨਾ ਵਜਨ ਆਏ ਸਾਈਕਲ ਹੋਵੇ ਤਾਂ ਚੱਕ ਕੇ ਮੋੜ ਲਗੇ ਬਾਈ ਇਹਨਾਂ ਯਾਰ।
ਮਣੀ
ਇੱਕ ਮਿੰਟ,
ਵਾਲੀ ਗੱਡੀ ਨਹੀਂ ਜਾ ਰਹੀ। ਨਹੀਂ ਨਹੀਂ, ਮੈਂ
ਆਹ ਰਾਸ਼ਨ ਵਾਲੀ ਗੱਡੀ ਨਹੀਂ ਜਾ ਰਹੀ।
ਆਮ ਲੋਕਾਂ ਨੂੰ ਵੀ ਮਿੰਟ ਬਾਈ ਜੀ, ਕੋਈ ਗੱਲ ਇਹ ਡੀ ਸਾਹਿਬ ਗੱਲ ਇਹ, ਅਸੀਂ ਤੁਹਾਡੀ ਪ੍ਰੋਬਲਮ ਸਮਝਦੇ ਹਾਂ ਜੋ ਤੁਹਾਨੂੰ ਦਿੱਕਤਾਂ ਆ ਰਹੀਆਂ, ਪਰ ਲੋਕਾਂ ਨੂੰ ਜ਼ਿਆਦਾ ਆ ਰਹੀਆਂ। ਇੱਥੋਂ ਡੇਢ ਸੌ ਕਿਲੋਮੀਟਰ ਤੋਂ ਨਾ ਬੰਦੇ ਆ ਚਾਰ ਲੈ ਕੇ ਆਏ, ਤਿੰਨ ਦਿਨ ਹੋ ਗਏ ਉਹਨਾਂ ਨੂੰ ਮੁੜ, ਤਿੰਨ ਦਿਨ ਹੋ ਗਏ ਮੁੜਦਿਆਂ ਨੂੰ।
ਤਿੰਨ ਦਿਨ ਹੋ ਗਏ ਸਾਨੂੰ ਅੱਜ ਹੀ ਤੀਜੇ ਦਿਨ।
ਹੁਣ ਤੁਸੀਂ ਵੀ ਚੱਲੇ ਆ, ਗੱਡੀ ਚੱਲੀ ਹੈ ਨਾਲ, ਉਹ ਕਹਿੰਦੇ ਵੀ ਸਾਡੀ ਉੱਥੇ ਬੋਟ ਲੱਗੀ ਪਈ ਆ ਤੇ ਲੰਘਣ ਨਹੀਂ ਦੇ ਰਹੇ। ਹੁਣ ਤੁਸੀਂ ਉਹਨਾਂ ਨੇ ਜਾ ਕੇ ਆ ਜਾਣਾ, ਤੁਸੀਂ ਇਹਨਾਂ ਸਾਡਾ ਕੰਮ ਕਰੋ। ਹੁਣ ਤੁਸੀਂ ਅਫਸਰ ਆ,
ਸਰ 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 ਇਧਰਲੇ ਪਾਸੇ ਨਾ ਸਰ ਸਾਰੇ ਇਧਰਲੇ ਪਾਸੇ ਮਿੱਟੀ ਵਾਲੀਆਂ ਟਰਾਲੀਆਂ ਵਾਸਤੇ ਰਾਹ ਹੈ।
ਬੋਟ ਹੈਗੀ ਆ ਜੀ, ਲੱਗੀ ਪਈ ਆ, ਕੋਈ ਗੱਲ ਨਹੀਂ ਜਨਾਬ, ਕੋਈ ਗੱਲ ਨਹੀਂ।
ਸਾਰੇ ਪਿੰਡ ਵਾਲੇ ਇਤਰਾਜ਼ ਕਰਦੇ ਨੇ ਵੀ ਸਾਡਾ ਤਾਂ ਬੰਨ ਟੁੱਟਣ ਵਾਲਾ ਹੋਇਆ ਪਿਆ, ਤੇ ਜਦੋਂ ਟਰਾਲੀ ਜਾਂ ਕੋਈ ਵਹੀਕਲ ਜਾਂਦਾ ਨਾ, ਮੋਟਰਸਾਈਕਲ ਤੱਕ ਵੀ ਰੋਕੀ ਜਾਂਦੇ ਵੀ ਅੱਗੋਂ ਟ੍ਰੈਫਿਕ ਜਾਮ ਹੋ ਜਾਂਦੀ ਹੈ, ਟਰਾਲੀਆਂ ਬੰਦ ਹੋ ਜਾਂਦੀਆਂ। ਆਹ ਰੌਲਾ ਇਸ ਕਰਕੇ ਇੱਥੋਂ ਬੰਦ ਕੀਤਾ ਹੈਗਾ। ਹਾਂਜੀ।
ਤੁਹਾਡਾ ਰਸਤਾ ਕੋਈ ਹੋਰ ਦੱਸ
ਠੀਕ ਹੈ।
ਕਿਉਂਕਿ ਨਾ ਇੱਧਰ ਜਿਹੜਾ ਪਾਣੀ ਅੱਗੇ ਵੱਧ ਰਿਹਾ, ਸ਼ਾਮ ਤੱਕ ਵੱਧ ਜਾਣਾ, ਪਿੱਛੋਂ ਪਾਣੀ ਵੱਧ ਸਕਦਾ।
ਹਾਂ,
ਫਿਰ ਮੁੜ ਕੇ ਇੱਥੇ ਪਾਣੀ ਹੈ, ਇੱਥੇ ਤੁਸੀਂ ਇੱਥੇ ਖੜੇ ਆ ਨਾ ਯਾਰ, ਤੁਸੀਂ ਨਾ ਤੁਸੀਂ
ਸਰ ਉਹੀ ਗੱਲ ਕਰੀ, ਅਸੀਂ ਰੋਕਣ ਲੱਗੇ, ਸਰਪੰਚ ਦਾ ਬ੍ਰਦਰ ਹੈਗਾ ਮੈਂ।
ਚਲੋ
ਹਾਂ ਤੁਸੀਂ ਮਤਲਬ ਜਿਹੜੀ ਅਸਲ ਲੰਗਰ ਦੀ ਗੱਲ ਕਰਦੇ ਆ, ਪੱਠੇ ਦੀ ਗੱਲ ਕਰਦੇ ਆ, ਫਿਰ ਪੱਠੇ ਤੁਹਾਡੇ ਕੋਈ ਫੇਰ ਗਾਂਹ ਜਾਣੀ ਨਹੀਂ, ਪਾਣੀ ਇੱਥੇ ਆ ਜਾਣਾ, ਠੀਕ ਹੈ ਨਾ? ਇਸ ਕਰਕੇ ਇੱਕ ਵਾਰ ਜਾਈਏ, ਅਸੀਂ ਦੇਖ ਕੇ ਆਈਏ।
ਆਹ ਰੌਲਾ ਇਸ ਕਰਕੇ ਹੋਈ ਹੈ।
ਮੈਂ ਸਪੈਸ਼ਲੀ ਬੰਨ ਵਾਸਤੇ ਆਏ ਸੀ, ਲੋਕਾਂ ਵਾਸਤੇ ਨਹੀਂ, ਅਸੀਂ ਵੀ ਬੰਨ ਵਾਸਤੇ ਆਏ ਆ ਵੀ ਬੰਨ ਦੇਖੀਏ, ਬੰਨ ਦੇ ਕੋਈ ਪ੍ਰੋਬਲਮ ਪਾਣੀ ਆਣੀ
ਚਲੋ, ਉਹਨਾਂ ਦੀ ਜਿਹੜੀ ਬੋਟ ਲੱਗੀ ਪਈ ਫਿਰ ਤਾਂ ਨਿਗਾਹ ਦੋਗੇ, ਉਹਨਾਂ ਨੇ ਜਾਣੇ ਨਹੀਂ ਦੇਣਾ ਪੱਠੇ ਲੈ ਆ ਜਿਹੜੀ ਅਚਾਰ
ਦੇਖੋ
ਯਾਰ, ਪੱਠੇ ਕਿਸੇ ਹੋਰ ਪਾਸੇ ਵੀ ਚਲੇ ਜਾਣਗੇ ਨਾ।
ਵਾਲੀ।
ਅਸੀਂ ਚਾਰ ਥਾਵਾਂ ਤੋਂ ਮੁੜੇ ਸਾਹਿਬ, ਚਾਰ ਥਾਵਾਂ ਤੋਂ ਪਹਿਲਾਂ ਮੁੜ ਕੇ ਆਏ ਸੀ।
ਦੇਖੋ ਸਰ,
ਇੱਕ ਮਿੰਟ
ਅਸੀਂ ਪਹਿਲਾਂ ਕਾ- ਅਹ ਕਾ- ਇਹ ਪੁਲ ਤੇ ਗਏ, ਇੱਕ ਜਿਹੜਾ ਕਾਟਿਆਂ ਵਾਲੇ ਪੁਲ ਵੱਜਦਾ ਜੀ, ਅਹ ਕਾਮਾਂ ਵਾਲੀ ਵਾਲਾ ਪੁਲ ਵੱਜਦਾ, ਫਿਰ ਅਸੀਂ ਇਧਰਲੇ ਪਾਸੇ ਗਏ ਸੀ, ਉੱਧਰੋਂ ਮੁੜੇ।
ਜਾ ਕੇ ਆਏ।
ਚਲੋ ਜਾ ਕੇ ਆ ਜਾਓ, ਇੱਥੇ ਲੰਘੋਗੇ ਆ ਜਾਓ।
ਕਰ ਲਾ ਬੰਦ ਯਾਰ।
ਬੰਦ ਹੋ।